ਪਿਆਰੇ ਬੱਚਿਓ, ਇੱਕ ਵਾਰ ਫਿਰ ਆਪ ਸਭ ਦਾ ਇਸ ਵੀਡੀਓ ਵਿੱਚ ਸਵਾਗਤ ਹੈ। ਅੱਜ ਅਸੀਂ ਬੇਟੇ ਸਮਾਜਿਕ ਸਿੱਖਿਆ ਦੇ ਪਾਠ ਨੰਬਰ 2 ਕੁਦਰਤੀ ਸਾਧਨ ਦੇ ਜਿਹੜੇ ਪਹਿਲੇ ਅਸੀਂ 20 MCQ ਕੀਤੇ ਸੀ, ਉਸ ਤੋਂ ਅੱਗੇ ਅਸੀਂ ਬੇਟੇ 21 ਨੰਬਰ MCQ ਤੋਂ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਬੇਟੇ, ਜੇਕਰ ਤੁਸੀਂ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਹ ਵਾਲਾ ਚੈਨਲ ਸਬਸਕ੍ਰਾਈਬ ਕਰ ਲਓ। ਹਾਂਜੀ ਬੇਟੇ, 21 ਨੰਬਰ ਕੁਐਸਚਨ ਹੈ, ਬਨਸਪਤੀ ਦਾ ਵਿਕਾਸ ਕਿਸ ਕਰਕੇ ਹੁੰਦਾ ਹੈ? ਮਿੱਟੀ ਅਤੇ ਪਾਣੀ, ਤਾਪਮਾਨ ਅਤੇ ਨਮੀ, ਸੂਰਜ ਦੀ ਰੋਸ਼ਨੀ ਅਤੇ ਹਵਾ, ਪਹਾੜ ਅਤੇ ਮੈਦਾਨ। ਤੇ ਬੇਟੇ ਸਹੀ ਆਪਸ਼ਨ ਕੀ ਹੈ? ਜਿਹੜੀ ਤਾਪਮਾਨ ਅਤੇ ਨਮੀ ਹੈ, ਇਸੇ ਕਰਕੇ ਬਨਸਪਤੀ ਦਾ ਵਿਕਾਸ ਹੁੰਦਾ ਹੈ। ਹਾਂਜੀ ਬੇਟੇ, 22 ਨੰਬਰ ਕੁਐਸਚਨ ਹੈ, ਉੱਚੇ ਤਾਪਮਾਨ ਅਤੇ ਜ਼ਿਆਦਾ ਵਰਖਾ ਵਾਲੇ ਇਲਾਕਿਆਂ ਵਿੱਚ ਕਿਹੋ ਜਿਹੇ ਜੰਗਲ ਮਿਲਦੇ ਹਨ? ਬਹੁਤ ਹੀ ਸੰਘਣੇ ਜੰਗਲ, ਪਤਝੜੀ ਜੰਗਲ, ਕੰਡੇਦਾਰ ਝਾੜੀਆਂ ਜਾਂ ਫਿਰ ਘਾਹ ਦੇ ਮੈਦਾਨ। ਤੇ ਬੇਟੇ ਇਹ ਆਪਸ਼ਨ ਸਹੀ ਆਪਸ਼ਨ ਹੈ, ਬਹੁਤ ਹੀ ਸੰਘਣੇ ਜੰਗਲ। 23 ਨੰਬਰ ਕੁਐਸਚਨ ਹੈ ਬੇਟੇ, ਕੁਦਰਤੀ ਬਨਸਪਤੀ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਖੇਤ, ਬਾਗ, ਜੰਗਲ ਜਾਂ ਫਿਰ ਚਾਰਾਗਾਹ। ਸਹੀ ਆਪਸ਼ਨ ਕੀ ਬੇਟੇ? ਜੰਗਲ। ਕੁਦਰਤੀ ਬਨਸਪਤੀ ਨੂੰ ਹੋਰ ਜੰਗਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੈਰ ਖੇਤੀ ਭੂਮੀ ਕੁੱਲ ਖੇਤਰਫਲ ਦਾ ਕਿੰਨਾ ਹਿੱਸਾ ਹੈ? 46%, 8%, 14% ਜਾਂ ਫਿਰ 5%। 14% ਜਿਹੜੀ ਹੈ ਗੈਰ ਖੇਤੀ ਭੂਮੀ ਹੈ। ਨੈਕਸਟ ਬੇਟੇ, ਭਾਰਤ ਦੇ ਭੂਮੀ ਉਪਯੋਗ ਅਨੁਸਾਰ ਕਿੰਨੀ ਪ੍ਰਤੀਸ਼ਤ ਭੂਮੀ ਖੇਤੀਯੋਗ ਪਰੰਤੂ ਵਿਅਰਥ ਹੈ? 5%, 4%, 8% ਜਾਂ ਫਿਰ 23%। ਤੇ ਬੇਟੇ ਸਹੀ ਆਪਸ਼ਨ ਕੀ ਹੈ? 5% ਜਿਹੜੀ ਭੂਮੀ ਹੈ ਉਹ ਖੇਤੀਯੋਗ ਪਰੰਤੂ ਵਿਅਰਥ ਹੈ। 26 ਨੰਬਰ ਕੁਐਸਚਨ ਹੈ ਬੇਟਾ, ਕੁਦਰਤੀ ਸਾਧਨ ਕਿਸੇ ਦੇਸ਼ ਦੀ ਕਿਸ ਚੀਜ਼ ਦਾ ਆਧਾਰ ਮੰਨੇ ਜਾਂਦੇ ਹਨ? ਭੋਜਨ ਦਾ, ਟੈਕਨੋਲੋਜੀ ਦਾ, ਤਾਕਤ ਅਤੇ ਖੁਸ਼ਹਾਲੀ ਦਾ, ਸਿੱਖਿਆ ਦਾ। ਤੇ ਬੇਟੇ ਸਹੀ ਆਪਸ਼ਨ ਕੀ ਹੈ? ਤਾਕਤ ਅਤੇ ਖੁਸ਼ਹਾਲੀ ਦਾ ਪ੍ਰਤੀਕ ਮੰਨੇ ਜਾਂਦੇ ਨੇ। ਠੀਕ ਹੈ ਜੀ, ਸੀ ਆਪਸ਼ਨ ਜਿਹੜੀ ਹੈ ਸਹੀ ਆਪਸ਼ਨ ਹੈ। ਨਵੀਂ ਜੰਮੀ ਹੋਈ ਮਿੱਟੀ ਨੂੰ ਕੀ ਕਿਹਾ ਜਾਂਦਾ ਹੈ? ਬਾਂਗਰ, ਖਾਡਰ, ਰੇਗੁਰ ਜਾਂ ਫਿਰ ਤਰਾਈ। ਤੇ ਨਵੀਂ ਜੰਮੀ ਮਿੱਟੀ ਨੂੰ ਕੀ ਕਿਹਾ ਜਾਂਦਾ ਹੈ? ਖਾਡਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
28 ਨੰਬਰ ਬੇਟੇ ਕੁਐਸਚਨ ਹੈ, ਕਾਲੀ ਮਿੱਟੀ ਦੇਸ਼ ਦੀ ਕੁੱਲ ਭੂਮੀ ਦੇ ਕਿੰਨੇ ਹਿੱਸੇ ਵਿੱਚ ਮਿਲਦੀ ਹੈ? 45%, 16.6%, 10.6% ਜਾਂ ਫਿਰ 7.5%। ਤੇ ਬੇਟੇ ਸਹੀ ਆਪਸ਼ਨ ਹੈ 16.6% ਹਿੱਸੇ ਤੇ ਕਾਲੀ ਮਿੱਟੀ ਮਿਲਦੀ ਹੈ। ਹਾਂਜੀ ਬੇਟੇ, 29 ਨੰਬਰ ਕੁਐਸਚਨ ਹੈ, ਮੈਦਾਨਾਂ ਵਿੱਚ ਸੰਘਣੀ ਵਸੋਂ ਕਿਉਂ ਮਿਲਦੀ ਹੈ? ਕਿਉਂਕਿ ਇੱਥੇ ਪਹਾੜ ਹਨ, ਕਿਉਂਕਿ ਇੱਥੇ ਬਹੁਤ ਜੰਗਲ ਹਨ, ਕਿਉਂਕਿ ਇੱਥੇ ਸਾਰੀਆਂ ਲੋੜੀਂਦੀਆਂ ਸਹੂਲਤਾਂ ਮੁਹੱਈਆ ਹਨ, ਕਿਉਂਕਿ ਇੱਥੇ ਮੀਂਹ ਘੱਟ ਪੈਂਦਾ ਹੈ। ਸਹੀ ਆਪਸ਼ਨ ਬੇਟੇ ਹੈਗੀ ਹੈ ਸੀ ਆਪਸ਼ਨ, ਕਿਉਂਕਿ ਇੱਥੇ ਸਾਰੀਆਂ ਲੋੜੀਂਦੀਆਂ ਸਹੂਲਤਾਂ ਮੁਹੱਈਆ ਹਨ। ਸੀ ਆਪਸ਼ਨ ਸਹੀ ਆਪਸ਼ਨ ਹੈ। ਕਿਹੜੀਆਂ ਫਸਲਾਂ ਕਾਲੀ ਮਿੱਟੀ ਤੇ ਉਗਾਈਆਂ ਜਾ ਸਕਦੀਆਂ ਹਨ? ਚਾਹ, ਕੌਫੀ, ਕਪਾਹ, ਕਣਕ, ਜਵਾਰ, ਜੌਂ, ਬਾਜਰਾ, ਆਲੂ ਅਤੇ ਫਲ। ਬੇਟੇ ਕਾਲੀ ਮਿੱਟੀ ਤੇ ਕਪਾਹ, ਕਣਕ ਤੇ ਜਵਾਰ ਜਿਹੜੀ ਏ ਉਹ ਉਗਾਈ ਜਾ ਸਕਦੀ ਹੈ। ਲਾਲ ਮਿੱਟੀ ਦੇਸ਼ ਦੇ ਕੁੱਲ ਰਕਬੇ ਦੇ ਕਿੰਨੇ ਹਿੱਸੇ ਤੇ ਮਿਲਦੀ ਹੈ? 16.6%, 10.6%, 7.5%, 4.3%। ਸਹੀ ਆਪਸ਼ਨ ਕੀ ਬੇਟੇ? 10.6% ਹਿੱਸੇ ਤੇ ਲਾਲ ਮਿੱਟੀ ਮਿਲਦੀ ਹੈ। ਕਿਹੜੀ ਮਿੱਟੀ ਵਿੱਚ ਚੂਨਾ, ਮੈਗਨੀਸ਼ੀਅਮ, ਫਾਸਫੋਰਸ, ਨਾਈਟ੍ਰੋਜਨ ਅਤੇ ਜੈਵਿਕ ਮਾਦਾ ਦੀ ਘਾਟ ਹੁੰਦੀ ਹੈ? ਸਹੀ ਆਪਸ਼ਨ ਬੇਟੇ ਕਾਲੀ ਮਿੱਟੀ, ਜਲੋੜੀ ਮਿੱਟੀ, ਲੈਟਰਾਈਟ ਮਿੱਟੀ, ਲਾਲ ਮਿੱਟੀ। ਬੇਟੇ ਜਿਹੜੀ ਹੈ ਡੀ ਆਪਸ਼ਨ ਜਿਹੜੀ ਹੈ ਲਾਲ ਮਿੱਟੀ, ਉਹ ਸਹੀ ਆਪਸ਼ਨ ਹੈ। ਲੈਟਰਾਈਟ ਮਿੱਟੀ ਕੁੱਲ ਭੂਮੀ ਦੇ ਰਕਬੇ ਦੇ ਕਿੰਨੇ ਹਿੱਸੇ ਤੇ ਮੌਜੂਦ ਹੈ? 10.6%, 7.5%, 4.3% ਜਾਂ ਫਿਰ 16.6%। ਸਹੀ ਆਪਸ਼ਨ ਕੀ ਬੇਟੇ? ਜਿਹੜੀ ਲੈਟਰਾਈਟ ਮਿੱਟੀ ਹੈ ਉਹ 7.5% ਹਿੱਸੇ ਤੇ ਮਿਲਦੀ ਹੈ। ਅਗਲਾ ਕੁਐਸਚਨ ਹੈ ਬੇਟੇ, ਕਿਹੜੀ ਮਿੱਟੀ ਉੱਚੇ ਤਾਪਮਾਨ ਅਤੇ ਜ਼ਿਆਦਾ ਵਰਖਾ ਵਾਲੇ ਖੇਤਰਾਂ ਵਿੱਚ ਪਾਈ ਜਾਂਦੀ ਹੈ? ਸਹੀ ਆਪਸ਼ਨ ਹੈ ਬੇਟੇ ਜਲੋੜੀ ਮਿੱਟੀ, ਕਾਲੀ ਮਿੱਟੀ, ਲੈਟਰਾਈਟ ਮਿੱਟੀ ਜਾਂ ਫਿਰ ਮਾਰੂਥਲੀ ਮਿੱਟੀ। ਇਹਨਾਂ ਵਿੱਚ ਬੇਟੇ ਸਹੀ ਕਿਹੜੀ ਹੈ? ਲੈਟਰਾਈਟ ਮਿੱਟੀ ਜਿਹੜੀ ਹੈ ਉਹ ਉੱਚੇ ਤਾਪਮਾਨ ਅਤੇ ਜ਼ਿਆਦਾ ਵਰਖਾ ਵਾਲੇ ਖੇਤਰਾਂ ਵਿੱਚ ਪਾਈ ਜਾਂਦੀ ਹੈ।
ਲੈਟਰਾਈਟ ਮਿੱਟੀ ਵਿੱਚ ਖਾਦਾਂ ਅਤੇ ਸਿੰਚਾਈ ਦੀ ਵਰਤੋਂ ਕਰਕੇ ਕਿਹੜੀਆਂ ਫਸਲਾਂ ਪੈਦਾ ਕੀਤੀਆਂ ਜਾ ਸਕਦੀਆਂ ਹਨ? ਕਣਕ, ਕਪਾਹ, ਜੌਂ, ਬਾਜਰਾ, ਚਾਹ, ਕੌਫੀ, ਰਬੜ, ਨਾਰੀਅਲ, ਦਾਲਾਂ, ਆਲੂ। ਸਹੀ ਆਪਸ਼ਨ ਕੀ ਬੇਟੇ? ਚਾਹ, ਕੌਫੀ, ਰਬੜ ਅਤੇ ਨਾਰੀਅਲ ਜਿਹੜਾ ਹੈ, ਇਹ ਲੈਟਰਾਈਟ ਮਿੱਟੀ ਵਿੱਚ ਉਗਾਇਆ ਜਾ ਸਕਦਾ ਹੈ। ਜੰਗਲੀ ਅਤੇ ਪਰਬਤੀ ਮਿੱਟੀ ਵਿੱਚ ਕਿਸ ਤੱਤ ਦੀ ਮਾਤਰਾ ਜ਼ਿਆਦਾ ਹੁੰਦੀ ਹੈ? ਚੂਨਾ, ਫਾਸਫੋਰਸ, ਜੈਵਿਕ ਮਾਦਾ, ਨਾਈਟ੍ਰੋਜਨ। ਸਹੀ ਆਪਸ਼ਨ ਬੇਟੇ ਜੈਵਿਕ ਮਾਦਾ। ਜੰਗਲੀ ਅਤੇ ਪਰਬਤੀ ਮਿੱਟੀ ਵਿੱਚ ਜੈਵਿਕ ਮਾਦਾ ਜ਼ਿਆਦਾ ਹੁੰਦਾ ਹੈ। ਮਾਰੂਥਲੀ ਮਿੱਟੀ ਦੇਸ਼ ਦੀ ਕੁੱਲ ਭੂਮੀ ਦੇ ਕਿੰਨੇ ਪਰਸੈਂਟ ਰਕਬੇ ਵਿੱਚ ਹੁੰਦੀ ਹੈ? 4.3, 7.5, 10.6, 16.6। ਜਿਹੜੀ ਮਾਰੂਥਲੀ ਮਿੱਟੀ ਹੈ, ਉਹ ਦੇਸ਼ ਦੇ ਕੁੱਲ ਰਕਬੇ ਦਾ 4.3 ਹਿੱਸਾ ਹੈਗੀ ਹੈ। 4.3 ਹਿੱਸੇ ਤੇ ਜਿਹੜੀ ਹੈ ਉਹ ਮਾਰੂਥਲੀ ਮਿੱਟੀ ਸਾਡੇ ਦੇਸ਼ ਵਿੱਚ ਹੈਗੀ ਹੈ ਜੀ। ਹਾਂਜੀ ਬੇਟੇ, 38 ਨੰਬਰ ਕੁਐਸਚਨ ਹੈ, ਮਾਰੂਥਲ ਮਿੱਟੀ ਵਿੱਚ ਕਿਹੜੀਆਂ ਫਸਲਾਂ ਦੀ ਖੇਤੀ ਕੀਤੀ ਜਾ ਸਕਦੀ ਹੈ? ਚਾਵਲ, ਗੰਨਾ, ਕਣਕ, ਕਪਾਹ, ਜੌਂ, ਬਾਜਰਾ, ਮੱਕੀ, ਦਾਲਾਂ, ਚਾਹ, ਕੌਫੀ। ਤੇ ਬੇਟੇ ਸਹੀ ਆਪਸ਼ਨ ਕੀ ਹੈ? ਜੌਂ, ਬਾਜਰਾ, ਮੱਕੀ ਅਤੇ ਦਾਲਾਂ ਜਿਹੜੀਆਂ ਨੇ ਉਹ ਮਾਰੂਥਲੀ ਮਿੱਟੀ ਵਿੱਚ ਉਗਾਈਆਂ ਜਾ ਸਕਦੀਆਂ। ਮਿੱਟੀ ਨਾਲ ਸੰਬੰਧਿਤ ਕਿਹੜੀ ਸਮੱਸਿਆ ਨਹੀਂ ਹੈ? ਜਿਹੜੇ ਚਾਰ ਆਪਸ਼ਨ ਦੇ ਰਿਹਾ, ਇਹਨਾਂ ਵਿੱਚੋਂ ਇੱਕ ਆਪਸ਼ਨ ਜਿਹੜੀ ਹੈ ਉਹ ਮਿੱਟੀ ਨਾਲ ਸੰਬੰਧਿਤ ਸਮੱਸਿਆ ਨਹੀਂ ਹੈ। ਆਪਸ਼ਨਸ ਨੇ ਮਿੱਟੀ ਦਾ ਖੁਰ ਜਾਣਾ, ਮਿੱਟੀ ਦਾ ਉਪਜਾਊ ਹੋਣਾ, ਸੇਮ ਦੀ ਸਮੱਸਿਆ, ਮਿੱਟੀ ਵਿੱਚ ਤੇਜ਼ਾਬੀ ਜਾਂ ਖਾਰਾਪਨ। ਤੇ ਬੇਟੇ ਇਹਨਾਂ ਸਾਰਿਆਂ ਵਿੱਚੋਂ ਜਿਹੜੀ ਹੈ ਮਿੱਟੀ ਦਾ ਉਪਜਾਊ ਹੋਣਾ ਇੱਕ ਸਮੱਸਿਆ ਨਹੀਂ, ਬਾਕੀ ਤਿੰਨੋਂ ਜਿਹੜੀਆਂ ਨੇ ਉਹ ਮਿੱਟੀ ਨਾਲ ਸੰਬੰਧਿਤ ਸਮੱਸਿਆਵਾਂ ਨੇ। ਮਿੱਟੀ ਨੂੰ ਸੇਮ ਦੀ ਸਮੱਸਿਆ ਤੋਂ ਮੁਕਤ ਕਰਨ ਲਈ ਕੀ ਕਰਨਾ ਚਾਹੀਦਾ ਹੈ? ਵਾਧੂ ਪਾਣੀ ਦਾ ਨਿਕਾਸ, ਜ਼ਿਆਦਾ ਪਾਣੀ ਦੇਣਾ, ਖਾਦਾਂ ਦੀ ਵਰਤੋਂ ਕਰਨਾ, ਮਿੱਟੀ ਨੂੰ ਖਾਲੀ ਛੱਡ ਦੇਣਾ। ਤੇ ਸਹੀ ਆਪਸ਼ਨ ਕੀ ਹੈ? ਸੇਮ ਦੀ ਸਮੱਸਿਆ ਨੂੰ ਖਤਮ ਕਰਨ ਵਾਸਤੇ ਵਾਧੂ ਪਾਣੀ ਦਾ ਨਿਕਾਸ ਕਰਨਾ ਚਾਹੀਦਾ ਹੈ। ਆਪ ਸਭ ਦਾ ਬੇਟੇ ਧੰਨਵਾਦ। ਇਸ ਵਾਅਦੇ ਨਾਲ ਕਿ ਅਗਲੀ ਵੀਡੀਓ ਲੈ ਕੇ ਜਲਦੀ ਤੁਹਾਡੇ ਕੋਲ ਹਾਜ਼ਰ ਹੋਵਾਂਗਾ, ਉਨੀ ਦੇਰ ਤੱਕ ਮੈਨੂੰ ਇਜਾਜ਼ਤ ਦਿਓ। ਧੰਨਵਾਦ।